ਅਧਿਆਇ 17ਵਾਂ। ਸ਼ਮਦਾਮ ਰਿਸ਼ਵਤ ਦਾ ਸਹਾਰਾ ਲੈਂਦਾ ਹੈ। ਸ਼ਮਦਾਮ Meerdad ਵਿਰੁੱਧ ਆਪਣੀ ਲੜਾਈ ਵਿੱਚ ਰਿਸ਼ਵਤ ਦਾ ਸਹਾਰਾ ਲੈਂਦਾ ਹੈ। ਨਰੌਂਦਾ। ਕਿੰਨੇ ਹੀ ਦਿਨ ਰਸਟੀਡੀਅਨ ਦਾ ਮੁਆਮਲਾ ਬੇੜੀ ਵਿੱਚ ਚਰਚਾ ਦਾ ਮੁੱਖ ਵਿਸ਼ਾ ਬਣਿਆ ਰਿਹਾ। ਮਿੱਕੀਅਨ, ਮਿਕਾਸਟਰ ਤੇ ਜ਼ਮੋਰਾ ਨੇ ਜ਼ੋਰ ਨਾਲ ਮੁਰਸ਼ਿਦ ਦੀ ਸ਼ਲਾਘਾ ਕੀਤੀ। ਜ਼ੈਮੋਰਾ ਨੇ ਕਿਹਾ, "ਉਸ ਨੂੰ ਤਾਂ ਪੈਸੇ ਦੀ ਚਾਹਤ ਤੇ ਛੋਹ ਤੋਂ ਵੀ ਨਫ਼ਰਤ ਹੈ।" ਬੈਨੂਰ ਤੇ ਐਬੀਮਾਰ ਨੇ ਦੱਬੀ ਜ਼ਬਾਨ ਨਾਲ ਸਹਿਮਤੀ ਵੀ ਪ੍ਰਗਟ ਕੀਤੀ ਤੇ ਅਸਹਿਮਤੀ ਵੀ, ਜਦੋਂ ਕਿ ਹਿਮਵਾਲ ਨੇ ਖੁੱਲ੍ਹ ਕੇ ਉਹਦਾ ਵਿਰੋਧ ਕੀਤਾ ਤੇ ਕਿਹਾ, "ਪੈਸੇ ਬਿਨਾਂ ਸੰਸਾਰ ਦੀ ਕਾਰ ਉੱਕਾ ਨਹੀਂ ਚੱਲ ਸਕਦੀ ਤੇ ਅਮੀਰਤ ਰੱਬ ਦਾ ਕਿਰਸ ਤੇ ਮਿਹਨਤ ਲਈ ਦਿੱਤਾ ਜਾਇਜ਼ ਮੁਆਵਜ਼ਾ ਹੈ, ਜਿਵੇਂ ਕਿ ਗਰੀਬੀ ਆਲਸ ਤੇ ਫ਼ਜ਼ੂਲਖ਼ਰਚੀ ਲਈ ਰੱਬ ਦੀ ਦਿੱਤੀ ਪ੍ਰਤੱਖ ਸਜ਼ਾ ਹੈ ਤੇ ਸ਼ਾਹੂਕਾਰ ਤੇ ਕਰਜ਼ਈ ਤਾਂ ਇਨਸਾਨਾਂ ਵਿੱਚ ਸਮੇਂ ਦੇ ਅੰਤ ਤੱਕ ਰਹਿਣਗੇ।" ਉਸ ਸਮੇਂ ਸ਼ਮਦਾਮ ਮੁਖੀ ਵਜੋਂ ਪ੍ਰਤਿਸ਼ਠਾ ਦੀ ਗੰਢ-ਤੁੱਪ ਕਰਨ ਵਿੱਚ ਰੁੱਝਿਆ ਹੋਇਆ ਸੀ। ਉਹਨੇ ਮੈਨੂੰ ਆਪਣੇ ਕੋਲ ਸੱਦਿਆ ਤੇ ਆਪਣੀ ਕੋਠੜੀ ਵਿੱਚ ਇਕਾਂਤ ਵਿੱਚ ਮੈਨੂੰ ਇਸ ਪ੍ਰਕਾਰ ਕਿਹਾ, "ਤੂੰ ਇਸ ਬੇੜੀ ਦਾ ਲੇਖਕ ਤੇ ਇਤਿਹਾਸਕਾਰ ਹੈਂ। ਤੂੰ ਇੱਕ ਗ਼ਰੀਬ ਆਦਮੀ ਦਾ ਪੁੱਤਰ ਹੈਂ। ਤੇਰੇ ਪਿਤਾ ਕੋਲ ਜ਼ਮੀਨ ਕੋਈ ਨਹੀਂ, ਪਰ ਉਹਨੂੰ ਆਪਣੀ ਪਤਨੀ ਤੇ ਸੱਤ ਬੱਚਿਆਂ ਦੀਆਂ ਅਤਿਅੰਤ ਜ਼ਰੂਰੀ ਲੋੜਾਂ ਪੂਰੀਆਂ ਕਰਨ ਲਈ ਜਾਨ ਮਾਰਨੀ ਪੈਂਦੀ ਹੈ। ਤੂੰ ਇਸ ਚੰਦਰੀ ਘਟਨਾ ਦਾ ਇੱਕ ਸ਼ਬਦ ਵੀ ਲਿਖਤ ਵਿੱਚ ਨਾ ਲਿਆਈਂ, ਮਤਾਂ ਸਾਡੇ ਪਿੱਛੋਂ ਆਉਣ ਵਾਲੇ ਲੋਕ ਸ਼ਮਦਾਮ 'ਤੇ ਹੱਸਣ ਲਈ ਲਤੀਫ਼ਾ ਬਣਾ ਲੈਣ। ਤੂੰ ਇਸ ਦੁਰਾਚਾਰੀ Meerdad ਦਾ ਖਹਿੜਾ ਛੱਡੇਂ ਤਾਂ ਮੈਂ ਤੇਰੇ ਪਿਤਾ ਨੂੰ ਭੌਂਪਤੀ ਬਣਾ ਦਿਆਂਗਾ, ਉਹਦੇ ਭੜੋਲੇ ਅਨਾਜ ਨਾਲ ਭਰ ਦਿਆਂਗਾ ਤੇ ਉਹਨੂੰ ਪੈਸੇ-ਟਕੇ ਵੱਲੋਂ ਵੀ ਮਾਲਾਮਾਲ ਕਰ ਦਿਆਂਗਾ।" ਮੈਂ ਉਹਦਾ ਜਵਾਬ ਦਿੱਤਾ, "ਸ਼ਮਦਾਮ, ਰੱਬ ਮੇਰੇ ਪਿਤਾ ਤੇ ਉਹਦੇ ਪਰਿਵਾਰ ਦਾ ਅਜਿਹਾ ਧਿਆਨ ਰੱਖੇਗਾ ਜਿਹਾ ਤੂੰ ਕਦੇ ਨਹੀਂ ਰੱਖ ਸਕਦਾ। ਜਿੱਥੋਂ ਤੱਕ Meerdad ਦਾ ਸੰਬੰਧ ਹੈ, ਮੈਂ ਉਹਨੂੰ ਆਪਣਾ ਮੁਰਸ਼ਿਦ ਤੇ ਮੁਕਤੀਦਾਤਾ ਸਵੀਕਾਰ ਕੀਤਾ ਹੈ। ਉਹਦਾ ਲੜ ਛੱਡਣ ਤੋਂ ਪਹਿਲਾਂ ਮੈਂ ਆਪਣੇ ਪ੍ਰਾਣ ਤਿਆਗ ਦੇਣਾ ਪਸੰਦ ਕਰਾਂਗਾ। ਰਹੀ ਗੱਲ ਬੇੜੀ ਦੇ ਇਤਿਹਾਸ ਦੀ, ਉਹ ਮੈਂ ਇਮਾਨਦਾਰੀ ਨਾਲ ਆਪਣੀ ਸਮਝ ਤੇ ਯੋਗਤਾ ਅਨੁਸਾਰ ਵੱਧ ਤੋਂ ਵੱਧ ਠੀਕ ਲਿਖਾਂਗਾ।" ਬਾਅਦ ਵਿੱਚ ਮੈਨੂੰ ਪਤਾ ਲੱਗਾ ਕਿ ਸ਼ਮਦਾਮ ਨੇ ਮੇਰੇ ਜਿਹੀ ਪੇਸ਼ਕਸ਼ ਕਿਸੇ ਹੋਰ ਸਾਥੀ ਨੂੰ ਵੀ ਕੀਤੀ ਸੀ, ਪਰ ਉਹ ਕਿੰਨੀ ਸਫਲ ਰਹੀ, ਇਹ ਮੈਂ ਨਾ ਜਾਣ ਸਕਿਆ। ਹਾਂ, ਇਹ ਜ਼ਰੂਰ ਅਨੁਭਵ ਹੁੰਦਾ ਸੀ ਕਿ ਪਰਬਤੀ ਨਿਵਾਸ ਵਿੱਚ ਹਿਮਵਾਲ ਦੀ ਹਾਜ਼ਰੀ ਅੱਗੇ ਜਿਹੀ ਬਾਕਾਇਦਾ ਨਹੀਂ ਸੀ ਰਹੀ। ਅੱਗੇ।